ਸਿਲੰਡਰ ਤੋਂ ਬਾਅਦ ਹੁਣ ਬਿਜਲੀ ਵੀ ਹੋ ਗਈ ਹੈ ਮਹਿੰਗੀ। ਆਮ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਲੱਗ ਗਿਆ ਹੈ ਵੱਡਾ ਝਟਕਾ। ਦੇਖੋ ਕਿੰਨੀ ਮਹਿੰਗੀ ਹੋਈ ਬਿਜਲੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਤੁਹਾਡੇ ਨਾਲ ਮੇਗਾ। ਬੀਤੀ ਕੱਲ ਤੁਹਾਨੂੰ ਖਬਰ ਸੁਣਾਈ ਸੀ ਕਿ ਇੱਕ ਮਾਰਚ ਤੋਂ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਵੱਧ ਗਈਆਂ ਨੇ, ਜਿਸ ਤੋਂ ਬਾਅਦ ਲੋਕਾਂ ਦੀ ਟੈਨਸ਼ਨ ਤਾਂ ਵਧੀ ਹੀ, ਨਾਲ ਹੀ ਹੁਣ ਜਿਹੜੀ ਤੁਹਾਨੂੰ ਗੱਲ ਸੁਣਾਉਣ ਜਾ ਰਹੇ ਹਾਂ, ਇਸ ਤੋਂ ਬਾਅਦ ਵੀ ਤੁਹਾਡੀ ਟੈਨਸ਼ਨ ਜ਼ਰੂਰ ਵਧੇਗੀ। ਤੁਹਾਡਾ ਇੱਕ ਤਰ੍ਹਾਂ ਨਾਲ ਘਰ ਦੇ ਬਜਟ ਦਾ ਖਰਚਾ ਸਾਰਾ ਦਾ ਸਾਰਾ ਹਿਲ ਜਾਵੇਗਾ, ਕਿਉਂਕਿ ਹੁਣ ਬਿਜਲੀ ਵੀ ਮਹਿੰਗੀ ਹੋਣ ਜਾ ਰਹੀ ਹੈ। ਇੱਕ ਪਾਸੇ ਤਾਂ ਫ੍ਰੀ ਬਿਜਲੀ ਦੀ ਗੱਲ ਆਖੀ ਗਈ ਸੀ, ਪਰ ਉੱਥੇ ਹੀ ਹੁਣ ਦੂਜੇ ਪਾਸੇ ਜਿਹੜੀ ਫ੍ਰੀ ਬਿਜਲੀ ਦੀ ਬਜਾਏ ਜਿਹੜੀ ਬਿਜਲੀ ਦੀਆਂ ਕੀਮਤਾਂ ਨੇ ਉਹ ਵਧਣ ਜਾ ਰਹੀਆਂ ਨੇ, ਜਿਹੜੇ ਯੂਨਿਟ ਹੈ ਉਹ ਵਧਣ ਜਾ ਰਹੇ ਨੇ। ਕਿਉਂ ਵਧਣ ਜਾ ਰਹੇ ਨੇ, ਕਿਉਂ ਇਹ ਵਧਾਏ ਜਾ ਰਹੇ ਨੇ, ਇਸ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਫੈਸਲਾ ਹੈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਜਿਹੜੇ ਬਿਜਲੀ ਦੇ ਰੇਟ ਵੱਧ ਸਕਦੇ ਨੇ, ਲੋਕਾਂ ਨੂੰ ਇੱਕ ਹੋਰ ਵੱਡਾ ਝਟਕਾ ਜਿਹੜਾ ਮਹਿੰਗਾਈ ਦਾ ਲੱਗਣ ਜਾ ਰਿਹਾ ਹੈ। ਇਸ ਬਾਰੇ ਹੁਣ ਤੁਹਾਨੂੰ ਸਾਰਾ ਵੇਰਵਾ ਵੀ ਦੱਸਦੇ ਹਾਂ ਕਿ ਕੀ ਪੂਰੀ ਖਬਰ ਹੈ, ਕਿਵੇਂ ਰੇਟ ਜਿਹੜੇ ਵਧਾਏ ਜਾ ਰਹੇ ਨੇ। ਚੰਡੀਗੜ੍ਹ 'ਚ ਬਿਜਲੀ ਦੀਆਂ ਦਰਾਂ ਵੱਧ ਸਕਦੀਆਂ ਨੇ। ਪ੍ਰਸ਼ਾਸਨ ਨੇ ਬਿਜਲੀ ਦੀਆਂ ਦਰਾਂ 'ਚ ਵਾਧਾ ਕਰਨ ਦੀ ਤਿਆਰੀ ਕਰ ਲਈ ਹੈ। ਪ੍ਰਸ਼ਾਸਨ ਦੇ ਬਿਜਲੀ ਵਿਭਾਗ ਨੇ ਜੁਆਇੰਟ ਇਲੈਕਟ੍ਰਿਸਿਟੀ ਰੈਗੂਲੇਟਰੀ ਕਮਿਸ਼ਨ ਵੱਲੋਂ ਵਿੱਤ ਸਾਲ ਦੋ ਹਜ਼ਾਰ ਤੇਈ ਚੌਵੀ ਲਈ ਬਿਜਲੀ ਦੇ ਮੁੱਲ 'ਚ ਲਗਭਗ ਦਸ ਪੁਆਇੰਟ ਪੱਚੀ ਫੀਸਦੀ ਦੇ ਵਾਧੇ ਦੀ ਇਜਾਜ਼ਤ ਮੰਗੀ ਹੈ। ਜੇਕਰ ਕਮਿਸ਼ਨ ਮਨਜ਼ੂਰੀ ਦਿੰਦਾ ਹੈ ਤਾਂ ਸ਼ਹਿਰ 'ਚ ਘਰੇਲੂ ਬਿਜਲੀ ਦੀਆਂ ਸ਼ੁਰੂਆਤੀ ਦਰਾਂ ਦੋ ਪੁਆਇੰਟ ਪਚੱਤਰ ਰੁਪਏ ਤੋਂ ਤਿੰਨ ਰੁਪਏ ਪ੍ਰਤੀ ਯੂਨਿਟ ਹੋ ਜਾਣਗੀਆਂ। ਵਿਭਾਗ ਵੱਲੋਂ ਇਸ ਬਾਰੇ ਕਮਿਸ਼ਨ ਕੋਲ ਪਟੀਸ਼ਨ ਫਾਈਲ ਕੀਤੀ ਗਈ ਹੈ, ਜਿਸ 'ਚ ਬਿਜਲੀ ਵਿਭਾਗ ਨੇ ਘਰੇਲੂ ਬਿਜਲੀ ਦੀਆਂ ਦਰਾਂ 'ਚ ਪ੍ਰਤੀ ਯੂਨਿਟ ਪੱਚੀ ਪੈਸੇ ਦੇ ਵਾਧੇ ਦਾ ਪ੍ਰਸਤਾਵ ਕਮਿਸ਼ਨ ਕੋਲ ਜਮ੍ਹਾਂ ਕਰਵਾਇਆ ਹੈ। ਬਿੱਲ ਤੇ ਲੱਗਣ ਵਾਲੇ ਫਿਕਸ ਚਾਰਜ ਨੂੰ ਵੀ ਪੰਦਰਾਂ ਰੁਪਏ ਤੋਂ ਵਧਾ ਕੇ ਪੱਚੀ ਰੁਪਏ ਕੀਤਾ ਜਾ ਸਕਦਾ ਹੈ। ਪ੍ਰਸਤਾਵ ਤਹਿਤ ਕਾਰੋਬਾਰੀ ਬਿਜਲੀ ਦੇ ਰੇਟਾਂ 'ਚ ਵੀ ਵਾਧਾ ਕੀਤਾ ਜਾਵੇਗਾ। ਇਸ 'ਚ ਪੱਚੀ ਪੈਸੇ ਤੋਂ ਲੈ ਕੇ ਪੰਜਾਹ ਪੈਸੇ ਤੱਕ ਦਾ ਵਾਧਾ ਹੋ ਸਕਦਾ ਹੈ। ਫਿਕਸ ਚਾਰਜੇਸ ਪੰਦਰਾਂ ਰੁਪਏ ਤੋਂ ਵੀਹ ਰੁਪਏ ਪ੍ਰਤੀ ਬਿੱਲ ਵੱਧ ਸਕਦੇ ਨੇ। ਉਦਯੋਗਾਂ 'ਚ ਸ਼ਾਮਿਲ ਮੀਡੀਅਮ ਅਤੇ ਲਾਰਜ ਇੰਡਸਟਰੀ ਨੂੰ ਦਿੱਤੀ ਜਾਣ ਵਾਲੀ ਬਿਜਲੀ, ਖੇਤੀ ਲਈ ਦਿੱਤੀ ਜਾਣ ਵਾਲੀ ਬਿਜਲੀ, ਨਗਰ ਨਿਗਮ, ਵੱਖ-ਵੱਖ ਵਿਭਾਗਾਂ ਨੂੰ ਸਟਰੀਟ ਲਾਈਟਾਂ ਲਈ ਦਿੱਤੀ ਜਾਣ ਵਾਲੀ ਬਿਜਲੀ ਦੇ ਮੁੱਲ ਵੀ ਵਧਣਗੇ। ਵਿਭਾਗ ਪਬਲਿਕ ਲਾਈਟਿੰਗ ਸਿਸਟਮ ਲਈ ਦਿੱਤੀ ਜਾਣ ਵਾਲੀ ਬਿਜਲੀ ਚਾਰ ਪੁਆਇੰਟ ਅੱਸੀ ਪੈਸੇ ਪ੍ਰਤੀ ਯੂਨਿਟ ਤੋਂ ਪੰਜ ਰੁਪਏ ਪ੍ਰਤੀ ਯੂਨਿਟ ਕਰਨ ਜਾ ਰਿਹਾ ਹੈ। ਇਸ ਸਬੰਧ 'ਚ J E R C ਵੱਲੋਂ ਇੱਕ ਜਨਤਕ ਸੂਚਨਾ ਵੀ ਜਾਰੀ ਕੀਤੀ ਗਈ ਹੈ। ਬਿਜਲੀ ਵਿਭਾਗ ਵੱਲੋਂ ਪ੍ਰਸਤਾਵਿਤ ਕੀਤੇ ਗਏ ਰੇਟਾਂ ਤੇ J E R C ਨੇ ਸੁਝਾਅ ਅਤੇ ਇਤਰਾਜ਼ ਮੰਗੇ ਨੇ।